ਇਹ ਨਜ਼ਾਰਾ ਹੈ GURDASPUR ਦੇ ਪਿੰਡ ਪੰਡਾਲ ਦੇ ਸਰਕਾਰੀ ਸਕੂਲ ਦਾ। ਸਕੂਲ ਜਿੱਥੇ ਬੱਚੇ ਪੜ੍ਹਨ ਜਾਂਦੇ ਨੇ, ਪਰ ਇੱਥੇ ਤਾਂ ਬੱਚਿਆਂ ਨੇ ਆਪ ਹੀ ਸਕੂਲ ਨੂੰ ਤਾਲਾ ਜੜ ਦਿੱਤਾ ਹੈ। ਸਕੂਲ ਨੂੰ ਤਾਲਾ ਲਾਉਣ ਤੋਂ ਬਾਅਦ ਬੱਚੇ ਨਾਅਰੇਬਾਜ਼ੀ ਕਰ ਰਹੇ ਨੇ। ਜਿਹੜੇ ਬੱਚਿਆਂ ਦੀ ਉਮਰ ਪੜ੍ਹਾਈ ਦੀ ਹੈ, ਉਹ ਇੱਕ ਮੰਗ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ। ਦਰਅਸਲ ਸਕੂਲ ਦੇ ਪ੍ਰਿੰਸੀਪਲ ਸਾਹਿਬ ਦੀ ਟਰਾਂਸਫਰ ਹੋ ਗਈ ਹੈ। ਇਸੇ ਟਰਾਂਸਫਰ ਤੋਂ ਖਫਾ ਹੋਏ ਬੱਚੇ ਇਹ ਰੌਲਾ ਪਾ ਰਹੇ ਨੇ। ਤੁਸੀਂ ਸੁਣਿਆ, ਰਣਜੀਤ ਸਿੰਘ ਜ਼ਿੰਦਾਬਾਦ। ਰਣਜੀਤ ਸਿੰਘ ਇਹਨਾਂ ਦੇ ਪ੍ਰਿੰਸੀਪਲ ਦਾ ਨਾਮ ਹੈ, ਜਿਸ ਦਾ ਤਬਾਦਲਾ ਪੰਜਾਬ ਸਰਕਾਰ ਨੇ ਕਰ ਦਿੱਤਾ। ਰਣਜੀਤ ਸਿੰਘ ਦੀ ਟਰਾਂਸਫਰ ਕੀ ਹੋਈ, ਅੱਜ ਸਕੂਲ ਲੱਗਣ ਦੀ ਬਜਾਏ ਬੱਚਿਆਂ ਨੇ ਤੇ ਪਿੰਡ ਵਾਲਿਆਂ ਨੇ ਸਕੂਲ ਨੂੰ ਤਾਲਾ ਲਾ ਦਿੱਤਾ। ਸਕੂਲ ਦੇ ਬਾਹਰ ਰਸਤਾ ਰੋਕ ਕੇ ਪ੍ਰਦਰਸ਼ਨ ਕੀਤਾ ਗਿਆ ਤੇ ਤਹਿਸੀਲਦਾਰ ਸਾਹਿਬ ਨੂੰ ਮੌਕੇ ਤੇ ਆਉਣਾ ਪਿਆ। ਉਹਨਾਂ ਨੇ ਬੱਚਿਆਂ ਨੂੰ ਇਸ ਗੈਰ ਕਾਨੂੰਨੀ ਕੰਮ ਕਰਨ ਤੋਂ ਰੋਕਿਆ। ਤੁਸੀਂ ਆਪ ਹੀ ਸੁਣੋ ਪੂਰਾ ਮਾਮਲਾ।
ਮੈਂ ਹੁਣ ਇੱਥੇ ਆਇਆ ਜੀ ਐਸਐਸ ਸਾਹਿਬ ਦੇ ਨਾਲ ਨੇ। ਸਾਨੂੰ ਹੁਣੇ ਹੀ ਪਤਾ ਲੱਗਾ ਵੀ ਇੱਥੇ ਜਿਹੜੇ ਐਕਟਿੰਗ ਪ੍ਰਿੰਸੀਪਲ ਨੇ ਤੇ ਹਿਸਟਰੀ ਦੇ ਲੈਕਚਰਰ ਨੇ, ਉਹਨਾਂ ਦੀ ਜਿਹੜੀ ਆ ਟ੍ਰਾਂਸਫਰ ਸ਼ੁਰੂ ਗ੍ਰੰਥ ਵਿੱਚ ਕਰ ਦਿੱਤੀ ਗਈ ਹੈ। ਉਸ ਤੋਂ ਰੋਸ ਸਰੂਪ ਉਹਨਾਂ ਨੇ ਜਿਹੜਾ ਵਾ ਉਹ ਧਰਨਾ ਲਗਾਇਆ। ਇਹਨਾਂ ਨੂੰ ਸਾਰਿਆਂ ਨੂੰ ਅਪੀਲ ਕੀਤੀ ਗਈ ਹੈ ਕਿ ਦੇਖੋ, ਪ੍ਰੋਟੈਸਟ ਕਰਨਾ ਇੱਕ ਆਪਣੀ ਜਗ੍ਹਾ ਹੈ ਤੇ ਸੜਕ ਦੀ ਆਵਾਜਾਈ ਤੇ ਬੱਚਿਆਂ ਨੂੰ ਬਾਹਰ ਬਿਠਾਉਣਾ ਇੱਕ ਬਿਲਕੁਲ ਹੀ ਗੈਰ ਕਾਨੂੰਨੀ ਹੈ। ਤੇ ਹੁਣ ਇਹਨਾਂ ਨਾਲ ਗੱਲ ਕੀਤੀ।
ਆ। ਦਸ ਪੰਦਰਾਂ ਮਿੰਟ ਵੇਟ ਕਰਨ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਕੀ ਇਹਦਾ ਸੋਲੂਸ਼ਨ ਨਿਕਲਦਾ। ਜਿੱਥੇ ਤੱਕ ਗੱਲ ਟ੍ਰਾਂਸਫਰ ਦੀ ਹੈਗੀ ਆ, ਜੇ ਇਹਨਾਂ ਦਾ ਕੋਈ ਇਸ ਪ੍ਰਤੀ ਕੋਈ ਰੋਸ ਧਰਨਾ ਕਰਨਾ ਚਾਹੁੰਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ ਐਡਮਿਨਿਸਟ੍ਰੇਸ਼ਨ ਨੂੰ, ਕਿਉਂਕਿ ਨਾ ਤਾਂ ਸਾਡੇ ਨਾਲ ਸੰਬੰਧਿਤ ਆ ਤੇ ਨਾ ਹੀ ਅਸੀਂ ਜਿਹੜਾ ਵਾ ਇਹ 'ਚ ਕੋਈ ਫੈਸਲਾ ਕੋਈ ਕਰ ਸਕਦੇ ਹਾਂ। ਜੇਕਰ ਸਾਨੂੰ ਇਹ ਮੈਮੋਰੰਡਮ ਕੋਈ ਦਿੰਦੇ ਨੇ ਟ੍ਰਾਂਸਫਰ ਸੰਬੰਧੀ, ਤਾਂ ਜਿਹੜੀ ਯੋਗ ਥਾ ਯੋਗ ਪ੍ਰਣਾਲੀ ਰਾਹੀਂ ਜਿਹੜੀ ਆ ਯੋਗ ਅਥਾਰਟੀ ਨੂੰ ਅਸੀਂ ਭੇਜ ਦੇਵਾਂਗੇ। ਇਹ ਧਰਨਾ ਬਿਲਕੁਲ ਗੈਰ ਕਾਨੂੰਨੀ ਆ। ਬੱਚਿਆਂ ਨੂੰ ਬੱਚਿਆਂ ਨੂੰ ਬਿਲਕੁਲ ਇਸ ਪੋਲਿਟਿਕਸ 'ਚ ਨਹੀਂ ਆਉਣਾ ਚਾਹੀਦਾ। ਜੇ ਇਹਨਾਂ ਨੂੰ ਕੋਈ ਕਿਸੇ ਕਿਸਮ ਦਾ ਇਤਰਾਜ਼ ਆ ਤਾਂ ਅਸੀਂ ਇਸ ਚੀਜ਼ ਨਾਲ ਇਹ ਬਿਲਕੁਲ ਨਹੀਂ ਅਸੀਂ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਪ੍ਰੋਟੈਸਟ ਨਹੀਂ ਕਰਨਾ, ਕਿ ਯੋਗ ਪ੍ਰਣਾਲੀ ਰਾਹੀਂ ਯੋਗ ਤਰੀਕੇ ਨਾਲ ਆਪਣਾ ਪ੍ਰੋਟੈਸਟ ਕਰਨ।
ਆਹ ਤਾਂ ਸੀ ਤਹਿਸੀਲਦਾਰ ਸਾਹਿਬ ਦਾ ਪੱਖ, ਜਿਨ੍ਹਾਂ ਨੇ ਇਸ ਪ੍ਰਦਰਸ਼ਨ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਹੈ। ਆ ਹੁਣ ਤੁਹਾਨੂੰ ਸੁਣਾਉਂਦੇ ਹਾਂ ਸਕੂਲ ਦੇ ਪ੍ਰਿੰਸੀਪਲ ਰਣਜੀਤ ਸਿੰਘ ਦਾ ਪੱਖ, ਜੋ ਦਾਅਵਾ ਕਰ ਰਹੇ ਨੇ ਕਿ ਉਹਨਾਂ ਨੂੰ ਸ਼ੱਕ ਹੈ ਉਹਨਾਂ ਦਾ ਭਰਾ ਅਕਾਲੀ ਦਲ ਦਾ ਲੀਡਰ ਹੈ, ਜਿਸ ਕਰਕੇ ਉਹਨਾਂ ਦੀ ਬਦਲੀ ਹੋ ਗਈ। ਤੁਸੀਂ ਆਪ ਹੀ ਸੁਣੋ।
ਦੋ ਹਜ਼ਾਰ ਛੇ ਤੋਂ ਮੈਂ ਬਤੌਰ ਇੰਚਾਰਜ ਪ੍ਰਿੰਸੀਪਲ ਕੰਮ ਕਰ ਰਿਹਾ। ਮੇਰੇ ਕਾਰਜਕਾਲ ਦੌਰਾਨ ਸਕੂਲ ਦਾ ਵਧੀਆ ਡਿਸਪਲਿਨ ਰਿਹਾ, ਸਕੂਲ ਦੇ ਬੱਚਿਆਂ ਦੀ ਗਿਣਤੀ ਵਧੀਆ ਰਹੀ ਆ, ਸਕੂਲ ਦੀਆਂ ਬਿਲਡਿੰਗਾਂ ਬਹੁਤ ਵਧੀਆ ਬਣੀਆਂ ਨੇ। ਸਕੂਲ ਦੇ ਬੱਚੇ ਜਿਹੜੇ ਸਾ ਹਰ ਸਾਲ ਹੈਂਡਬਾਲ ਲੜਕੀਆਂ ਦੀ ਟੀਮ ਜਿਹੜੀ ਸਾਡੀ ਜ਼ਿਲ੍ਹੇ 'ਚੋਂ ਫਸਟ ਆਉਂਦੀ ਆ, ਪੰਜ ਛੇ ਅੱਠ ਲੜਕੀਆਂ ਹਰ ਸਾਲ ਪੰਜਾਬ ਦੇ ਸਰਟੀਫਿਕੇਟ ਲੈ ਕੇ ਆਉਂਦੀਆਂ ਨੇ। ਇਸੇ ਕਾਰਨ ਕਰਕੇ ਹੀ ਇਹ ਲੋਕ ਜਿਹੜੇ ਨੇ ਮੇਰਾ ਸਤਿਕਾਰ ਕਰਦੇ ਨੇ ਤੇ ਬੱਚੇ ਵੀ ਮੇਰਾ ਸਤਿਕਾਰ ਕਰਦੇ ਨੇ। ਬੱਚਿਆਂ ਨੂੰ ਚਾਹੁੰਦੇ ਨੇ ਕਿ ਰਣਜੀਤ ਸਿੰਘ ਜਿਹੜਾ ਉਹਦੀ ਬਦਲੀ ਨਾ ਹੋਵੇ। ਮੇਰੀ ਬਦਲੀ ਜਿਹੜੀ ਆ, ਮੈਂ ਬਦਲੀ ਲਈ ਅਪਲਾਈ ਨਹੀਂ ਕੀਤਾ, ਮੇਰੀ ਬਦਲੀ ਜਿਹੜੀ ਆ ਮਹਿਕਮੇ ਨੇ ਪਤਾ ਨਹੀਂ ਕਿਉਂ ਕਰਤੀ ਆ, ਤੇ ਉਹ ਇਸੇ ਕਰਕੇ ਇਹ ਪਿੰਡ ਵਾਲੇ ਤੇ ਬੱਚੇ ਜਿਹੜੇ ਨੇ ਚਾਹੁੰਦੇ ਕਿ ਰਣਜੀਤ ਸਿੰਘ ਨਾ ਜਾਵੇ। ਮੇਰਾ ਬ੍ਰਦਰ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਦਾ ਸਰਕਲ ਪ੍ਰਧਾਨ ਆ, ਤੇ ਸ਼ਾਇਦ ਉਹਦੇ ਕਰਕੇ ਕਿਸੇ ਨੇ ਰੰਜਿਸ਼ ਦੇ ਨਾਲ ਹੀ ਬਦਲੀ ਕੀਤੀ ਆ। ਉੱਦਾਂ ਦੇ ਕੋਈ ਮੇਰੀ ਬਦਲੀ ਵਾਲੀ ਪਿੰਡ ਵੱਲੋਂ ਤੇ ਕੋਈ ਸ਼ਿਕਾਇਤ ਨਹੀਂ ਕਿ ਰਣਜੀਤ ਸਿੰਘ ਦੀ ਬਦਲੀ ਕੀਤੀ ਜਾਵੇ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਮੇਰਾ ਕੰਮਕਾਰ ਵੇਖ ਕੇ, ਲੋਕਾਂ ਦੀ ਆਵਾਜ਼ ਵੇਖ ਕੇ, ਤੇ ਮੈਂ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਰਦਾ ਕਿ ਮੇਰੀ ਬਦਲੀ ਜਿਹੜੀ ਆ ਰੱਦ ਕਰ ਦਿੱਤੀ ਜਾਵੇ, ਮੈਨੂੰ ਸੀਨੀਅਰ ਸੈਕੰਡਰੀ ਸਕੂਲ ਭੰਡਾਲ ਵਿਖੇ ਹੀ ਰਹਿਣ ਦਿੱਤਾ ਜਾਵੇ।